ਬੰਦੇ ਬਲਕੇ ਉਹ ਸੱਟ ਮਾਰਨ ਸਾਡੇ ਕਿ ਇੱਕ ਬੰਦਾ ਮਾਰ ਸਕਦਾ ਤੇ ਰੌਡ ਕਿਵੇਂ ਆਜੀ ਹੱਥ 'ਚ ਵੀ ਇਹ ਜੇਲ ਹੈ ਜਾਂ ਪਾਰਕ ਤੇ ਜਿਹੜਾ ਇਹਦਾ ਸੁਪਰਟੈਂਡਿੰਟ ਹੈ ਕਿ ਉਹਦੇ ਤੇ ਕਾਰਵਾਈ ਹੋਊਗੀ ਕੋਈ ਜੁਡੀਸ਼ੀਅਲ ਇਨਕੁਆਇਰੀ ਹੋਊਗੀ ਕਿ ਅੰਡਰ ਟ੍ਰੈਲ ਤੇ ਉਹ ਬੰਦੇ ਤਿੰਨ ਬੰਦੇ ਜਿਨ੍ਹਾਂ ਨੂੰ ਸਜ਼ਾ ਹੋਈ ਹੈ ਉਹ ਇਕੱਠੇ ਕਿਵੇਂ ਹੋਗੇ ਉਹ ਕਾਰਨ ਦੱਸੂਗਾ ਇਹਦਾ ਅਗਲੀ ਗੱਲ ਤੇ ਆਜੋ ਉਹ ਤਿੰਨ ਬੰਦੇ ਅਰੇ ਜਿੰਦਰਾ ਹਸਪੀਟਲ ਦੀ ਬਾਰੇ ਮੈਡੀਕਲ ਉਹਨਾਂ ਦਾ ਸਾਰਾ ਉਪਚਾਰ ਹੋ ਰਿਹਾ ਤੇ ਸਾਡਾ ਬੰਦਾ ਸੰਦੀਪ ਸਿੰਘ ਉਹਨੂੰ ਮੈਡੀਕਲ ਐਗਜ਼ਾਮਨ ਵੀ ਨਹੀਂ ਹੋ ਰਿਹਾ ਹੋਗਾ ਔਰ ਇਸ ਤੋਂ ਵੀ ਵੱਧ ਕੇ ਗੱਲ ਕਿ ਸਿਵਲ ਜੱਜ ਜੋ ਬਹੁਤ ਹੀ ਸ਼ਰੀਫ ਤੇ ਮੈਂ ਕਹਾਂਗਾ ਦਲੇਰ ਲੇੜੀ ਹੈ ਜਿਹਨੇ ਫੈਸਲਾ ਕੀਤਾ ਇੱਕ ਬੋਰਡ ਬਣੇ ਉਹ ਵੀ ਮੈਡੀਕਲ ਅਫੀਸਰ ਹੈ ਜੋ ਪਟਿਆਲਾ ਦਾ ਉਹਦੇ ਥੱਲੇ ਔਰ ਐਗਜ਼ਾਮਨ ਹੋਵੇ ਸੰਦੀਪ ਸਿੰਘ ਦਾ ਪੁਲਿਸ ਨੇ ਉਹ ਵੀ ਆਲਾਉ ਨਹੀਂ ਕੀਤਾ ਜਿੰਦਾ న్యాయਪਾਲਿਕਾ ਦਾ ਉਲੰਘਣ ਕੀਤਾ ਇਹ ਕਿਵੇਂ ਹੋ ਰਿਹਾ ਵੀ ਫੇਰ ਵੇਖੋ ਅਗਲਾ ਆਰਡਰ ਜੇ ਪੇਸ਼ ਕੀਤਾ ਜਾਵੇ ਅਗੇ ਨਹੀਂ ਪੇਸ਼ ਕਰਾਂਗੇ ਫੇਰ ਤੀਜਾ ਆਰਡਰ 10 ਆਰਡਰ ਹੋਏ ਨੇ ਇਹ ਸੁਣਨ ਵਾਲੀ ਗੱਲ ਆ ਸੰਗਤ ਕਿ ਇੱਕ ਆਰਡਰ ਹੋ ਜੇ ਪੁਲਿਸ ਪੱਜੀ ਫਰਦੀ ਹੁੰਦੀ ਹੈ ਤੇ ਜੇ ਕਿਤੇ ਵੀ ਵੇਖਿਓ ਜੇ ਪੁਲਿਸ ਵਾਲਾ ਹਾਈ ਕੋਰਟ ਜਾਂ ਸਿਵਲ ਚਰਜੇ ਕੇ ਖੜਾ ਹੋਵੇ ਤਾਂ ਲੱਤਾਂ ਕੰਮ ਨਹੀਂ ਆਉਂਦੀਆਂ ਇਹ ਪੁਲਿਸ ਵਾਲਿਆਂ ਚ ਦਲੇਰੀ ਕਿੱਥੋਂ ਆ ਗਈ ਕਿ ਨਿਆਂ ਪਾਲਕਾ ਦਾ ਸਿੱਧਾ ਉਲੰਘਣ ਹੋਵੇ ਔਰ ਤਿੰਨ ਆਡਰ ਹੋਏ ਹੋਣ ਔਰ ਤਿੰਨਾਂ ਨੂੰ ਨਾ ਮੰਨਿਆ ਜਾਵੇ ਇਹ ਕਿੱਥੋਂ ਹੋ ਗਿਆ ਵੀ ਇਹ ਕინੇ ਕਰਤਾ ਇਹ ਥਾਪੜਾ ਕੀ ਦਾ ਔਰ ਕਿਉਂ ਹੈ ਮੈਂ ਪਹਿਲਾਂ ਕਿਉਂ ਦੀ ਗੱਲ ਕਰਦਿਆਂ ਫਿਰ ਕੀ ਦੇ ਵਾਲੀ ਤੇ ਆ ਜਾਾਂਗੀ ਕਿਉਂ ਇਸ ਲਈ ਹੈ ਕਿ ਪੁਲਿਸ ਨੇ ਤੇ ਉਹਨਾਂ ਤਿੰਨਾਂ ਬੰਦਿਆਂ ਨੇ ਸਾਡੇ ਭਾਈ ਸੰਦੀਪ ਸਿੰਘ ਨਾਲ ਜ਼ਬਰ ਕੀਤਾ ਗਿਆ ਉਹਨਾਂ ਦੇ ਸੱਟਾਂ ਮਾਰ ਕੇ ਔਰ ਸੱਟਾਂ ਵੀ ਉਹ ਜੋ ਨਜ਼ਰ ਆ ਰਹੀਆਂ ਨੇ ਇਸੇ ਲਈ ਉਹਨਾਂ ਨੂੰ ਨਾ ਤਾਂ ਕੋਰਚ ਪੇਸ਼ ਕੀਤਾ ਜਾ ਰਿਹਾ ਨਾ ਇਹਨਾਂ ਦੇ ਪਰਿਵਾਰ ਨੂੰ ਮਿਲਣ ਦੇ ਰਿਹਾ ਔਰਾਂ ਦੇ ਜੀ ਵਕੀਲ ਨੂੰ ਵੀ ਮਿਲ ਲਵੇਗਾ ਵਕੀਲ ਸਾਡੇ ਸੰਵਿਧਾਨ ਦੇ ਵਿੱਚ ਆਰਟੀਕਲ 22 ਦੇ ਤਹਿਤ ਸੈਕਸ਼ਨ 38 ਕਹਿੰਦਾ ਕਿ ਮੁਵਕਕਲ ਨਾਲ ਉਹਦਾ ਵਕੀਲ ਕਦੇ ਵੀ ਮਿਲ ਸਕਦਾ ਆ ਬਖੇ ਨੇ ਔਰ ਖਸਾਬ ਵਕੀਲ ਕੋਚਲੇ ਹੋ ਜੈ ਇਨਾਂ ਤੋਂ ਮੈਨੂੰ ਕੁਮਨ ਸਾਹਿਬ ਨੇ ਵੀ ਇਹ ਗੱਲ ਕਹੀ ਜਾਂਦੇ ਪਹਿਲੀ ਵਾਰੀ ਸੁਣ ਰੇ ਆ ਕਹਿੰਦੇ ਨਹੀਂ ਵਕੀਲ ਨੂੰ ਵੀ ਮਿਲਣ ਦੇਣਾ ਔਰ ਅਗਲਾ ਚੰਦ ਕੀ ਚਾੜਿਆ ਆਂਦੇ ਲਾਓ ਜੀ ਉਹਨਾਂ ਨੂੰ ਤਾਂ ਪਿਛਲੇ ਦਰਵਾਜ਼ੇ ਰਹੀਂ ਸੰਘਰੂਰ ਸ਼ਿਫਟ ਕਰਤਾ ਹੈ ਇਹ ਸ਼ਿਫਟਿੰਗ ਦਾ ਆ order ਕਿਨੇ ਦਿੱਤਾ ਭਾਈ ਇਹ ਜੇਲ ਸੁਪਰਡੈਂਟ ਤਾਂ ਨਹੀਂ ਜੇ ਸਕਦਾ ਏ ਆਈਜੀ ਨੇ ਦਿੱਤਾ ਜਾਂ ਜੇਲ੍ਹਾਂ ਦਾ ਜਿਹੜਾ ਮੰਤਰੀ ਹੈ ਉਹਨੇ ਦਿੱਤਾ ਜਾਂ ਜਿਹੜਾ 100 ਕੋਲ ਕੈਨ ਨੂੰ ਸਾਡਾ ਮੁੱਖ ਮੰਤਰੀ ਹੈ ਉਹਨੇ ਆਰਡਰ ਦਿੱਤਾ ਹੈ ਜਾਂ ਸੁਪਰੀਮ ਮੁੱਖ ਮੰਤਰੀ ਦਿੱਲੀ ਵਾਲਾ ਉਹਨੇ ਆਰਡਰ ਦਿੱਤਾ ਕੀ ਇਹ ਦੱਸਣਗੇ ਇਹ ਡੈਮੋਕ੍ਰੇਸੀ ਹੈ ਜਾਂ ਬਨਾਨਾ ਰਿਪਬਲਿਕ ਹੈ ਜਿੱਥੇ ਜਿਹਦਾ ਜੋ ਜੀ ਕਰੇ ਕਰੀ ਜਾਵੇ ਸਾਡੇ ਤਾਂ ਬੜੇ ਸ਼ਕੰਜੇ ਕਸਦੇ ਹੋ ਆ ਇਹਨਾਂ ਨੇ ਕਾਨੂੰਨ ਤੋੜਤਾ ਆ ਇਹਨਾਂ ਨੇ ਬੈਰੀਕੇਡ ਤੋੜਤਾ ਤੇ ਤੁਸੀਂ ਤਾਂ ਸਿੱਧੇ ਚੱਜਾਂ ਦੇ ਟੈਂਟਾਂ ਨੂੰ ਆਰਡਰ ਨਹੀਂ ਮੰਨ ਰਹੇ ਇਹਦੇ ਪਿੱਛੇ ਕਾਰਨ ਕੀ ਹੈ ਰੀਜ਼ਨ ਕੀ ਹੈ ਇਹਦੇ ਪਿੱਛੇ ਰੀਜ਼ਨ ਸਿੱਧਾ ਹੈ ਸੰਗਤ ਨੂੰ ਮੈਂ ਕਹਿਣਾ ਚਾਹੂੰਗਾ ਤੇ ਬਾਕੀ ਸਾਰੇ ਪੰਜਾਬੀ ਵਰਲਡ ਨੂੰ ਇਹਦੇ ਪਿੱਛੇ ਇੱਕੋ ਇੱਕ ਰੀਜ਼ਨ ਹੈ ਕਿ ਸੰਦੀਪ ਸਿੰਘ ਦੇ ਸੱਟਾਂ ਮਾਰੀਆਂ ਗਈਆਂ ਤੇ ਉਹਨੂੰ ਸਾਹਮਣੇ ਪੇਸ਼ ਨਹੀਂ ਹੁੰਦੇ ਉਹਦੇ ਕੇ ਸੰਗਤ ਨੂੰ ਪਤਾ ਲੱਗ ਜੂਗਾ ਮੈਂ ਇਹਨਾਂ ਦੇ ਪਰਿਵਾਰ ਨੂੰ ਵੀ ਕਹਿਣ ਆਇਆ ਤੁਸੀਂ ਸਾਰੇ ਵੀ ਕਹਿ ਚੁੱਕੇ ਹੋ ਕਿ ਅਸੀਂ ਤੁਹਾਡੇ ਨਾਲ ਤਨ ਮਨ ਧਨ ਜੋ ਵੀ ਸਾਡੇ ਕੋਲੇ ਤੁਹਾਡੇ ਨਾਲ ਹੈ ਅਗਲਾ ਫੈਸਲਾ ਪੂਰੀ ਸੰਗਤ ਨਾਲ ਵਿਚਾਰ ਕੇ ਅੱਜ ਆਪਾਂ ਇਹਨਾਂ ਨੂੰ ਵਾਰਨਿੰਗ ਦੇਤੀ ਹੈ ਅਗਲਾ ਕਿ ਜੇ ਇਹਨਾਂ ਨੇ ਇਹ ਨਾ ਮੰਨੇ ਕਰੂ ਤਾਂ ਆਪਾਂ ਅਗਲਾ ਫੈਸਲਾ ਲਵਾਂਗੇ ਅਗਲੀ ਕਾਲ ਲਵਾਂਗੇ ਔਰ ਉਹ ਕਾਲ ਇਹ ਦੁਸਤਖਤ ਹੋਊਗੀ ਇਹ ਆਪਾਂ ਬੈਠ ਕੇ ਵਿਚਾਰ ਲਾਂਗੇ ਔਰ ਅੱਜ ਜੀ ਪ੍ਰੈਸ ਨੂੰ ਅਸੀਂ ਅਗਲੀ ਕਾਲ ਬਾਰੇ ਵੀ ਦੱਸ ਦੇਵਾਂਗੇ ਤੇ ਨਾਲ-ਨਾਲ अस कानूनी लैवल से चाहे हाई कोर्ट होट हो जो भी होवेम कानून किया जाए और जो भी पुलिस वाले इनवॉल्व ने कारवाई होगी नहीं तो फिर सब तो वही अदालत तो लोगों की होंगी है और लोग आपका फैसला खुद कर लगे वाहिगुरू जी का ख़ालसा वाहिगुरु जी की